ਮੈਂ ਆਪਣੇ ਭਰਾ ਨੂੰ ਗੁੱਡ ਲੱਕ ਕਹਿਣ ਆਇਆ, ਵਾਹਿਗੁਰੂ ਕਿਰਪਾ ਕਰਨ ਤੇ ਛੇਤੀ ਬਾਈ ਨੂੰ ਪਾਰਲੀਮੈਂਟ ਵਿੱਚ ਬੋਲਦਾ ਸੁਣੀਏ ਆਪਾਂ ਸਾਰੇ ਜਾਣੇ।
ਅੱਜ ਦਾ ਰੋਡ ਸ਼ੋਅ ਐਵੇਂ ਨਹੀਂ ਕੱਢਿਆ ਜਾ ਰਿਹਾ।
ਹਾਂ, ਇਹ ਬਾਈ ਕਾਲਾ ਕੋਟ ਪਾਇਆ ਤਾਂ ਹੀ ਤਾਂ ਹੀ ਕੱਢਿਆ ਜਾ ਰਿਹਾ।
ਮੈਂ ਸਾਰੇ ਦੇ ਸਾਰੇ ਪਿੰਡ ਕਵਰ ਕਰਨਾ ਚਾਹੁੰਦਾ ਵੀ ਕੋਈ ਇਹ ਨਾ ਕਹੇ ਵੀ ਮੇਰੇ ਕੋਲ ਆਇਆ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਦਿਖਾਉਣੇ ਆ ਤੁਹਾਨੂੰ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, Binnu Dhillon ਜਿਹੜੇ ਅੱਜ ਨਾਲ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਰੋਕ ਲਈ, ਰੋਕ ਲਈ ਯਾਰ ਇੱਕ ਮਿੰਟ। ਆਜੋ ਜੀ, ਆਜੋ। ਬਿੰਨੂ ਜੀ, ਬਾਬਾ ਫਰੀਦ ਦੀ ਧਰਤੀ ਤੇ ਪਹੁੰਚ ਗਏ ਅੱਜ।
ਹਾਂ ਬਾਈ ਜੀ, ਹਾਂ, ਮੱਥਾ ਟੇਕਣ ਆਇਆ ਐਂਡ ਆਸ਼ੀਰਵਾਦ ਲੈਣ ਆਇਆ ਸਾਰੇ, ਕਿਉਂਕਿ Lok Sabha ਫਰੀਦਕੋਟ ਤੋਂ ਮੇਰਾ ਭਰਾ ਖੜਾ ਹੋਇਆ ਜੀ। ਔਰ ਅਸੀਂ ਇਹ ਇਕੱਠ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ, ਫਿਰ ਮੋਗੇ ਆਏ, ਫਿਰ ਬਾਘਾ ਪੁਰਾਣਾ, ਫਿਰ ਕੋਟਕਪੂਰੇ, ਹੁਣ ਫਰੀਦਕੋਟ ਪਹੁੰਚ ਗਏ। ਤੇ ਇੰਨਾ ਪਿਆਰ ਦੇਖ ਕੇ ਬਾਈ ਸਾਰਿਆਂ ਦਾ ਸਤਿਕਾਰ ਸਤਿਕਾਰ ਵਜੋਂ ਮੇਰਾ ਸਿਰ ਝੁਕਦਾ ਸਾਰਿਆਂ ਮੂਹਰੇ। ਐਂਡ ਮੈਂ ਆਪਣੇ ਭਰਾ ਨੂੰ ਗੁੱਡ ਲੱਕ ਕਹਿਣ ਆਇਆ, ਵਾਹਿਗੁਰੂ ਕਿਰਪਾ ਕਰਨ ਤੇ ਛੇਤੀ ਬਾਈ ਨੂੰ ਪਾਰਲੀਮੈਂਟ ਵਿੱਚ ਬੋਲਦਾ ਸੁਣੀਏ ਆਪਾਂ ਸਾਰੇ ਜਾਣੇ।
ਇਹਦੇ ਆਮ ਆਦਮੀ ਪਾਰਟੀ ਕੇ ਐਜ਼ ਏ ਬ੍ਰਦਰ?
ਐਜ਼ ਅ ਭਰਾ, ਛੋਟਾ ਭਰਾ।
ਅੱਜ ਦਾ ਰੋਡ ਸ਼ੋਅ ਐਵੇਂ ਨਹੀਂ ਕੱਢਿਆ ਜਾ ਰਿਹਾ।
ਹਾਂ, ਇਹ ਬਾਈ ਕਾਲਾ ਕੋਟ ਪਾਇਆ ਤਾਂ ਹੀ ਤਾਂ ਹੀ ਕੱਢਿਆ ਜਾ ਰਿਹਾ। ਇਹ ਭਰਾ ਹੈ ਮੇਰਾ, ਭਰਾ ਭਰਾ ਵਾਸਤੇ ਹਰ ਤਨੋਂ ਮਨੋਂ ਤਨੋਂ ਸਾਰੇ ਪਾਸੇ ਨਾਲ ਆ। ਪਹਿਲਾਂ ਤੋਂ ਕਿਸੇ ਪਾਸੇ ਵੀ ਹੋਵੇ, ਜਿੱਦਾਂ ਵੀ ਇਹ ਕਹੂਗਾ ਇਹਦੇ ਨਾਲ ਆ ਭਰਾ ਦੇ, ਇਹਦੇ ਇਸ ਲਈ ਆਇਆ ਮੈਂ।
Karamjit Anmol ਨੂੰ ਜਿਤਾਉਣਾ ਹੈ ਤਾਂ ਕੱਢਿਆ ਜਾ ਰਿਹਾ ਹੈ।
ਹਾਂ ਬਿਲਕੁਲ, ਇੱਕ ਇੱਕ ਉਹੀ ਗੱਲ ਹੈ ਵੀ ਕਾਲਾ ਕੋਟ ਤਾਂ ਪਾਇਆ, Karamjit Anmol ਨੂੰ ਜਿਤਾਉਣਾ ਤਾਂ ਪਾਇਆ। ਬਾਬਾ ਕਿਰਪਾ ਕਰੇ ਵਾਹਿਗੁਰੂ। ਔਰ ਸਾਰਿਆਂ ਦਾ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਐਦੂ ਐਦੂ ਵਧੀਆ ਕੈਂਡੀਡੇਟ ਮਿਲਣਾ ਨਹੀਂ ਸੀਗਾ। ਇਹ ਬਾਈ ਬਹੁਤ ਸ਼ਰੀਫ ਇਨਸਾਨ ਹੈ, ਬਹੁਤ ਘੈਂਟ ਇਨਸਾਨ ਹੈ ਮੇਰਾ ਭਰਾ।
ਕਰਮਜੀਤ ਜੀ, ਤੁਸੀਂ ਕੀ ਕਹੋਗੇ?
ਬਹੁਤ ਬਹੁਤ ਖੁਸ਼ ਹਾਂ ਜੀ ਕਿ ਜਿੱਤਵਾਲ ਤੋਂ ਸ਼ੁਰੂ ਹੋਇਆ ਸੀ, ਕਾਫਲਾ ਵੱਧਦਾ ਹੀ ਗਿਆ। ਸਾਰੇ ਕਿਤੇ ਲੋਕਾਂ ਨੇ ਬਹੁਤ ਹੀ ਪਿਆਰ ਦਿੱਤਾ ਔਰ ਵੱਡੇ ਭਰਾ ਆਏ ਨੇ Binnu Dhillon ਨਾਲ ਤੇ ਗੁਰਦਿੱਤ ਜੀ, ਇੱਧਰ ਕੁਲਤਾਰ ਸੰਧਵਾਂ ਜੀ, ਔਰ ਸਾਰਿਆਂ ਦਾ ਬਹੁਤ ਸਹਿਯੋਗ ਰਿਹਾ।
ਹਜੇ ਕਈਆਂ ਪਾਰਟੀਆਂ ਨੇ ਕੈਂਡੀਡੇਟ ਨਹੀਂ ਉਤਾਰੇ ਤੇ ਤੁਸੀਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਮਿਲ ਨਹੀਂ ਕਰ ਲਈ ਤੇ ਅੱਜ ਰੋਡ ਸ਼ੋਅ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਸਾਰੇ ਦੇ ਸਾਰੇ ਪਿੰਡ ਕਵਰ ਕਰਨਾ ਚਾਹੁੰਦਾ ਵੀ ਕੋਈ ਇਹ ਨਾ ਕਹੇ ਵੀ ਮੇਰੇ ਕੋਲ ਆਇਆ ਨਹੀਂ। ਹਾਂਜੀ,
ਬਹੁਤ ਵਧੀਆ ਮਿਲਿਆ ਪੂਰੇ ਵਿਧਾਨ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਉਮੀਦਾਂ ਤੋਂ ਜ਼ਿਆਦਾ।
ਦਾ ਜਿਹੜਾ ਰੋਡ ਸ਼ੋਅ ਦਾ ਰਿਸਪਾਂਸ ਆ, ਜਿਹੜਾ ਇਹਨਾਂ ਨੇ ਦੱਸਿਆ ਕਿ ਪੂਰਾ ਮਿਲਦਾ ਦਿਖਾਈ ਦੇ ਰਿਹਾ ਹੈ। ਤਾਂ ਅੱਜ ਫਰੀਦਕੋਟ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਦੇ ਵਿੱਚ ਅੱਜ Karamjit Anmol ਜਿਹੜੇ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ Binnu Dhillon ਜਿਹੜੇ ਕਲਾਕਾਰ ਨੇ ਉਹਨਾਂ ਦੇ ਨਾਲ ਪਹੁੰਚੇ ਨੇ। ਤਾਂ ਦੇਖਦੇ ਆ ਅੱਜ ਦਾ ਜਿਹੜਾ ਇਹਨਾਂ ਦਾ ਰੋਡ ਸ਼ੋਅ ਹੈ ਉਸ ਦਾ ਕਿੰਨਾ ਕਿੰਨਾ ਨੂੰ ਬੈਨੀਫਿਟ ਮਿਲਦਾ ਹੈ ਜਾਂ ਨਹੀਂ। ਤਾਂ ਵੇਖ ਸਕਦੇ ਹੋ ਤੁਸੀਂ ਤਸਵੀਰਾਂ।
ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ, ਉਹ ਵੀ ਇੱਥੇ ਮੌਜੂਦ ਨੇ ਤੇ ਗੁਰਦਿੱਤ ਸਿੰਘ ਸੇਖੋਂ ਤੇ ਤਮਾਮ ਜਿਹੜੇ ਹਲਕਿਆਂ ਦੇ ਐਮਐਲਏ ਨਾਲ ਮੌਜੂਦ ਨੇ। ਦੇਖ ਸਕਦੇ ਹੋ ਤੁਸੀਂ ਕਾਫਲਾ ਜਿਹੜਾ ਨੌਜਵਾਨਾਂ ਦਾ, ਖਾਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਤਾਂ ਉਹਨਾਂ ਦਾ ਮੋਟਰਸਾਈਕਲਾਂ ਤੇ ਜਿਹੜਾ ਇਹ ਕਾਫਲਾ ਵੱਡੀ ਗਿਣਤੀ ਦੇ ਵਿੱਚ ਜਾ ਰਿਹਾ ਹੈ। ਤਾਂ ਅੱਜ ਜਿਹੜਾ ਅਜੀਤਵਾਲ ਤੋਂ ਜਿਹੜਾ ਇਹ ਕਾਫਲਾ ਸ਼ੁਰੂ ਹੋਇਆ ਸੀ, ਰੋਡ ਸ਼ੋਅ ਸ਼ੁਰੂ ਹੋਇਆ ਸੀਗਾ, ਤਾਂ ਮੋਗਾ, ਬਾਘਾ ਪੁਰਾਣਾ, ਪੰਜਗਰਾਈ, ਕੋਟਕਪੂਰਾ ਹੁੰਦਾ ਹੋਇਆ ਫਰੀਦਕੋਟ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਦੇਖਦੇ ਹਾਂ ਇਸ ਕਾਫਲੇ ਦਾ, ਇਸ ਰੋਡ ਸ਼ੋਅ ਦਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਕਿੰਨਾ ਕੁ ਬੈਨੀਫਿਟ ਮਿਲੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।